ਉਹਦੇ ਮੈਨੂੰ ਹੀ ਕਾਲ ਕੀਤੀ ਹੈ ਜੀ, ਕਹਿੰਦੇ ਵੀ ਆ ਕੇ ਸਾਡੇ ਨਾਲ ਟਰਾਲੀ ਤਿਆਰ ਕਰਵਾ ਕੇ ਜਾਓ। ਉਦੋਂ ਵੀ ਬੰਦਾ ਇਹ ਕਹਿ ਕੇ ਗਿਆ ਜੀ ਵੀ ਆਪਾਂ ਮੋਰਚਾ ਫਤਿਹ ਕਰਕੇ ਆਉਣਾ ਜੀ। ਉਦੋਂ ਵੀ ਅਸੀਂ ਕੋਲ ਹੀ ਸੀ ਜਿੱਦੇ ਇੱਥੇ ਉਹ ਟਰਾਲੀ ਤਿਆਰ ਕੀਤੀ ਹੈ ਜੀ। ਮਾਨ ਨੇ ਮਤਲਬ ਕਿ ਇੱਕ ਟਵੀਟ ਕੀਤਾ ਸੀ ਵੀ ਆਪਾਂ 1 ਕਰੋੜ ਰੁਪਈਆ ਤੇ ਭੈਣ ਨੂੰ ਸਰਕਾਰੀ ਨੌਕਰੀ ਦੇਣੀ ਆ। ਗੱਲ ਜੀ ਹਨਾ ਪੈਸੇ ਦੀ ਨਹੀਂ ਹੈਗੀ, ਗੱਲ ਇਨਸਾਫ ਦੀ ਆ। ਤੇ ਪੈਸੇ 'ਚ ਤਾਂ ਜੀ ਸਾਡੇ ਸਮਝ ਲਓ ਜੇ ਪਿੰਡ ਵੀ 5-5 ਹਜ਼ਾਰ ਰੁਪਈਆ ਇਕੱਠਾ ਕਰਕੇ ਦਿੰਦਾ, ਪਿੰਡ ਵੀ ਕਰੋੜ ਰੁਪਈਆ ਇਕੱਠਾ ਕਰ ਦੂ ਜੀ। ਸਾਡਾ ਪਿੰਡ ਇੱਕ ਹਰ ਇੱਕ ਪੱਖੋਂ ਖੜਨ ਵਾਲਾ ਪਿੰਡ ਆ ਜੀ।
ਜਿਹੜਾ ਹੈਗਾ ਜੇਕਰ ਪਰਿਵਾਰ ਦੇ ਪੁਰਾਣੇ 15-15 ਸਾਲ ਦੇ ਮੈਂਬਰ ਵੀ ਕੱਢੇ ਜਾ ਰਹੇ, ਉਹਦਾ ਕਾਰਨ ਆ ਵੀ ਕਿ ਜਿਹੜਾ ਹੈਗਾ ਇਹਦਾ ਕਿਸ ਤਰੀਕੇ ਨਾਲ ਸੰਸਕਾਰ ਕਰਾਇਆ ਜਾਵੇ।
ਕੈਂਸਰ ਹੋ ਗਿਆ ਸੀ, ਇੱਕ ਭੈਣ ਦਾ ਵਿਆਹ ਕੀਤਾ ਸੀ, ਕਿੱਲਾ ਕੁ ਪੈਲੀ ਉਦੋਂ ਵੇਚਤੀ ਸੀਗੀ। ਅੱਛਾ। ਤੇ 2 ਕੁ ਕਿੱਲੇ ਪੈਲੀ ਸੀ ਬਾਈ ਉਹਦੇ ਕੋਲ। ਗੱਲ ਜੀ ਉਹੀ ਫੇਰ ਆ ਗਈ ਪੈਸੇ ਤੇ ਹਨਾ, ਕਹਿੰਦੇ ਆ ਹਰ ਇੱਕ ਬੰਦਾ ਕਿ ਵੀ ਪੈਸੇ ਤੇ ਗੱਲ ਨਿਬੜ ਜੂ ਜੀ, ਇਨਸਾਫ ਨਹੀਂ ਮਿਲ ਰਿਹਾ ਉਹ।
ਜਦੋਂ ਮੰਨ ਲਓ ਕਿਉਂਕਿ ਲਗਾਤਾਰ ਦਬਾਅ ਤੇ ਤੁਹਾਡੇ ਪਿੰਡ ਦੇ ਲੋਕ ਫਿਰ ਇੱਥੇ ਰਾਤ ਨੂੰ ਵੀ ਜਿਹੜਾ ਹੈਗਾ?
ਹਾਂਜੀ, ਰਾਤ ਨੂੰ ਹੀ ਬੰਦੇ ਪਿੰਡ ਤੌਰ ਤੇ ਸਾਰੇ ਹੀ ਆ ਕੇ ਖੜਦੇ ਆ ਜੀ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurpreet Kotli ਤੇ ਇਸ ਵਕਤ ਮੌਜੂਦ ਹਾਂ ਪਿੰਡ ਬੱਲੋ ਦੇ ਵਿੱਚ। ਪਿੰਡ ਬੱਲੋ ਦਾ ਜਿਹੜਾ ਮੁੰਡਾ ਆਪਾਂ ਅੱਗੇ ਬਾਰਡਰ ਤੇ ਗੋਲੀ ਨਾਲ ਸ਼ਹੀਦ ਹੋਇਆ, ਅੱਜ ਤੀਜਾ ਦਿਨ ਆ, ਸੰਸਕਾਰ ਜਿਹੜਾ ਹੈਗਾ ਹਜੇ ਤੱਕ ਨਹੀਂ ਹੋਇਆ। ਕਾਰਨ ਹੈ ਕਿਉਂਕਿ ਜਿਹੜਾ ਹੈਗਾ ਪੁਲਿਸ ਨੇ, ਕਿਉਂਕਿ ਕਿਸਾਨ ਯੂਨੀਅਨ ਦਾ ਕਹਿਣਾ ਕਿ ਜਿਹੜਾ ਬਣਦੀ ਕਾਰਵਾਈ ਕੀਤੀ ਜਾਵੇ ਬਕਾਇਦਾ ਤੌਰ ਤੇ ਜਿਹੜਾ ਹਰਿਆਣਾ ਦੇ ਜਿਹੜਾ ਹੈਗਾ ਪੁਲਿਸ ਇੰਚਾਰਜ ਦੇ ਉੱਪਰ, ਉਸ ਤੋਂ ਬਿਨਾਂ ਜਿਹੜਾ ਹਰਿਆਣਾ ਦਾ ਗ੍ਰਹਿ ਜਿਹੜਾ ਮੰਤਰੀ ਆ ਉਹਦੇ ਉੱਪਰ, ਤੇ ਉਹ ਤੋਂ ਬਿਨਾਂ ਅਮਿਤ ਸ਼ਾਹ ਦੇ ਉੱਪਰ ਵੀ ਜਿਹੜਾ ਹੈਗਾ ਇੱਕ ਪਰਚਾ ਦਰਜ ਕੀਤਾ ਜਾਵੇ। ਠੀਕ ਹੈ, ਪੰਜਾਬ ਸਰਕਾਰ ਨੇ ਜ਼ਰੂਰ ਕਿਹਾ ਕਿ 1 ਕਰੋੜ ਰੁਪਇਆ ਤੇ ਪਰਿਵਾਰ ਨੂੰ ਨੌਕਰੀ ਦਿੱਤੀ ਜਾਊਗੀ, ਪਰ ਜਿਹੜਾ ਹੈਗਾ ਉਹ ਕਿਸਾਨ ਯੂਨੀਅਨ ਅਤੇ ਪਰਿਵਾਰ ਵੱਲੋਂ ਮੰਗ ਠੁਕਰਾ ਦਿੱਤੀ ਗਈ ਹੈ, ਕਿਉਂਕਿ ਜੇਕਰ ਆਪਾਂ ਕਹੀਏ ਪੈਸੇ ਨਾਲ ਹੀ ਜਿਹੜਾ ਕੋਈ ਬੰਦਾ ਮੁੜਦਾ ਹੋਵੇ ਹੈ ਨਾ, ਤਾਂ ਫਿਰ ਜਿਹੜਾ ਹੈਗਾ ਆਪਾਂ ਉੱਥੇ ਇਨਸਾਫ ਲੈਣ ਗਏ, ਨਾ ਕਿ ਕੋਈ ਪੈਸਾ ਇਕੱਠਾ ਕਰਨ। ਮੇਰੇ ਨਾਲ ਪਰਿਵਾਰ ਦੇ ਮੈਂਬਰ ਵੀ ਨੇ ਤੇ ਉਹਨਾਂ ਨਾਲ ਬਚਪਨ 'ਚ ਖੇਡਦਾ। ਬਈ ਕਿੱਦਾਂ ਦਾ ਸੀ ਸ਼ੁਭਕਰਨ, ਵੀ ਕੀ ਕੰਮ ਕਰਦਾ ਸੀ?
ਵੀਰੇ, ਉਹ ਬਹੁਤ ਵਧੀਆ ਸੁਭਾਅ ਦਾ, ਨੇਚਰ ਦਾ ਮੁੰਡਾ ਸੀਗਾ ਤੇ ਉਹ ਖੇਤੀਬਾੜੀ ਦਾ ਸਭ ਕੰਮ ਕਰਦਾ ਸੀ ਤੇ ਆਪਣੇ ਪਿੰਡ ਦੇ ਵਿੱਚ ਜਿੰਨੇ ਵੀ ਸਮਾਜ ਸੇਵੀ ਕੰਮ ਹੁੰਦੇ ਸੀ, ਸਭ 'ਚ ਹਿੱਸਾ ਲੈਣ ਵਾਲਾ ਬੰਦਾ ਸੀ ਬਾਈ ਉਹ।
ਤੇ ਜਿਹੜਾ ਕਿ ਉਹਨਾਂ ਕੋਲ ਜ਼ਮੀਨ ਕਿੰਨੀ ਹੈ ਮੰਨ ਲਓ ਹੁਣ?
ਜ਼ਮੀਨ ਬਾਈ ਉਹਨਾਂ ਕੋਲ 3 ਕੁ ਕਿੱਲੇ ਪੈਲੀ ਸੀ ਤੇ ਇਦੂੰ ਹਨਾ ਪਹਿਲਾਂ ਇਹਦੀ ਇੱਕ ਦਾਦੀ ਦਾ ਕੈਂਸਰ ਹੋ ਗਿਆ ਸੀ, ਇੱਕ ਭੈਣ ਦਾ ਵਿਆਹ ਕੀਤਾ ਸੀ, ਕਿੱਲਾ ਕੁ ਪੈਲੀ ਉਦੋਂ ਵੇਚਤੀ ਸੀਗੀ। ਅੱਛਾ। ਤੇ 2 ਕੁ ਕਿੱਲੇ ਪੈਲੀ ਸੀ ਬਾਈ ਉਹਦੇ ਕੋਲ।
2 ਕਿੱਲੇ। ਤੇ ਨਾਲ ਇਹ ਠੇਕੇ ਤੇ ਵੀ ਲੈਂਦਾ ਸੀਗਾ?
ਹਾਂ, ਠੇਕੇ ਤੇ ਲੈਂਦਾ ਸੀ ਬਾਈ ਮੁੰਡਾ ਹਨਾ, ਸਟਰਗਲ ਕਰਨ ਵਾਲਾ ਮਿਹਨਤੀ ਬੰਦਾ ਸੀ, ਨਾਲ 5-7 ਕਿੱਲੇ ਪੈਲੀ ਠੇਕੇ ਤੇ ਲੈ ਕੇ ਵੀ ਕਰਦਾ ਸੀਗਾ ਜੀ।
ਅੱਛਾ।
ਹਾਂਜੀ ਹਾਂਜੀ, ਜਿਵੇਂ ਵੀ ਘਰ ਦਾ ਗੁਜ਼ਾਰਾ, ਆਪਣਾ ਇੱਕ ਸਾਈਡ ਬਿਜ਼ਨਸ ਹੁੰਦਾ ਪਸ਼ੂਆਂ ਦਾ, ਵਿਚਾਰਾ ਦੁੱਧ ਪਾ ਪੂ ਕੇ ਗੁਜ਼ਾਰਾ ਕਰਦਾ ਸੀਗਾ ਜੀ।
ਤੇ ਜਿਹੜਾ ਹੁਣ ਮੰਨ ਲਓ ਅੱਜ ਤੀਜਾ ਦਿਨ ਸੰਸਕਾਰ ਦਾ, ਤੁਹਾਡੇ ਪਿੰਡ ਦੇ ਕਿੱਦਾਂ ਦੇ ਹਾਲਾਤ ਆ ਜਾਂ ਕਿੱਦਾਂ ਪੁਲਿਸ ਪ੍ਰਸ਼ਾਸਨ ਦਾ ਰਵੱਈਆ, ਇਹਦੇ ਬਾਰੇ ਦੱਸ ਸਕਦੇ ਹੋ?
ਇਹਦੇ ਬਾਰੇ ਤਾਂ ਦੱਸ ਸਕਦੇ ਹਾਂ ਜੀ। ਪਹਿਲਾਂ ਤਾਂ ਜਿਹੜੀ ਆਪਾਂ ਨੂੰ ਭਗਵੰਤ ਮਾਨ ਨੇ ਮਤਲਬ ਕਿ ਇੱਕ ਟਵੀਟ ਕੀਤਾ ਸੀ ਵੀ ਆਪਾਂ 1 ਕਰੋੜ ਰੁਪਈਆ ਤੇ ਭੈਣ ਨੂੰ ਸਰਕਾਰੀ ਨੌਕਰੀ ਦੇਣੀ ਆ। ਗੱਲ ਜੀ ਹਨਾ ਪੈਸੇ ਦੀ ਨਹੀਂ ਹੈਗੀ, ਗੱਲ ਇਨਸਾਫ ਦੀ ਆ। ਤੇ ਪੈਸੇ 'ਚ ਤਾਂ ਜੀ ਸਾਡੇ ਸਮਝ ਲਓ ਜੇ ਪਿੰਡ ਵੀ 5-5 ਹਜ਼ਾਰ ਰੁਪਈਆ ਇਕੱਠਾ ਕਰਕੇ ਦਿੰਦਾ, ਪਿੰਡ ਵੀ ਕਰੋੜ ਰੁਪਈਆ ਇਕੱਠਾ ਕਰ ਦੂ ਜੀ। ਸਾਡਾ ਪਿੰਡ ਇੱਕ ਹਰ ਇੱਕ ਪੱਖੋਂ ਖੜਨ ਵਾਲਾ ਪਿੰਡ ਆ ਜੀ, ਏਕੇ ਤੌਰ ਤੇ ਪਰਿਵਾਰ ਨਾਲ ਵੀ ਖੜਨ ਵਾਲਾ ਪਿੰਡ ਆ ਜੀ।
ਤੇ ਗੱਲ ਪੈਸੇ ਦੀ ਨਹੀਂ ਹੈਗੀ ਜੀ, ਗੱਲ ਇਨਸਾਫ ਹੋਣਾ ਚਾਹੀਦਾ। ਜਿਵੇਂ ਕਿ ਉੱਥੋਂ ਦੇ ਡੀਜੀਪੀ ਤੇ ਜਿਹੜਾ ਕਹਿੰਦਾ ਸੀਗਾ ਵੀ ਮੈਂ ਕਿਸਾਨਾਂ ਨੂੰ ਐਤਕੀ ਅੱਗੇ ਨਹੀਂ ਵਧਣ ਦਿੰਦਾ, ਮੈਂ ਨੌਕਰੀ ਛੱਡ ਦੂੰਗਾ ਆਪਦੀ ਜੇ ਕਿਸਾਨ ਐਤਕੀ ਅੱਗੇ ਵੱਧ ਜਾਣ, ਤੇ ਉੱਥੋਂ ਦੀ ਖੱਟਰ ਸਰਕਾਰ ਤੇ ਜੀ, ਤੇ ਇਹਦੇ ਵਿੱਚ ਜੀ ਆਪਣੇ ਸਰਕਾਰ ਦਾ ਵੀ ਵਿੱਚ ਸਮਝ ਲਓ ਵੀ ਉਹਨਾਂ ਤੇ ਬਣਦੀ ਕਾਰਵਾਈ ਕਰਨ ਦਾ ਫਰਜ਼ ਬਣਦਾ ਤੇ ਉਹਦੀ ਵਿਚਾਰੇ ਦੀ ਮਿੱਟੀ ਪਲੀਤ ਨਾ ਕੀਤੀ ਜਾਵੇ ਤੇ ਜਲਦ ਤੋਂ ਜਲਦ ਇਹਦੀ ਚੀਜ਼ ਤੇ ਐਕਸ਼ਨ ਲੈਤਾ ਜਾਵੇ।
ਹੂੰ ਹੂੰ ਤੇ ਲਗਾਤਾਰ ਇਹ ਵੀ ਕਿਹਾ ਜਾ ਰਿਹਾ ਕਿ ਪੁਲਿਸ ਵੱਲੋਂ ਜਿਹੜਾ ਪਰਿਵਾਰ ਦੇ ਅਲੱਗ-ਅਲੱਗ ਮੈਂਬਰਾਂ ਨਾਲ, ਜਿਵੇਂ ਕੱਲ੍ਹ ਉਹਨਾਂ ਦੀ ਮਾਤਾ ਦੀ ਜਿਹੜਾ ਹੈਗਾ ਹਨਾ, ਜਿਹੜੀ ਉਹ ਕਿੱਦਾਂ ਸੀ ਉਹਦੇ ਮਾਤਾ ਨਾਲ ਰਿਲੇਸ਼ਨ ਸੀਗੇ,
ਹਾਂਜੀ ਹਾਂਜੀ। ਮਾਤਾ ਜੀ ਹਨਾ ਜੀ, ਚਲੋ ਪਹਿਲਾਂ ਲੋਕਾਂ ਨੇ ਕਿਹਾ ਵੀ ਉਹਦੀ ਮਾਤਾ ਦੀ ਡੈਥ ਹੋ ਗਈ, ਜਿਹੜੇ ਬੰਦੇ ਨੂੰ ਹਜੇ ਇਹ ਗੱਲ ਦਾ ਪਤਾ ਨਹੀਂ ਸੀ। ਅੱਜ ਤੋਂ 17 ਕੁ ਸਾਲ ਪਹਿਲਾਂ ਹੀ ਜਦੋਂ ਇਹ ਤਿੰਨੇ, ਦੋ ਭੈਣਾਂ ਤੇ ਇੱਕ ਇਹ ਗੱਗੂ ਆਪ ਸੀ ਮੁੰਡਾ, ਇਹਦਾ ਔਰਫ ਨਾਂ ਗੱਗੂ ਸੀਗਾ। ਇਹਨਾਂ ਦਾ 17 ਕੁ ਸਾਲ ਪਹਿਲਾਂ ਹੀ ਡਿਵੋਰਸ ਦਾ ਕੋਈ ਚਲੋ ਘਰੇ ਮਾਮਲੇ ਦਾ ਕੇਸ ਹੋਊਗਾ ਜੀ, ਉਦੋਂ ਅਸੀਂ ਵੀ ਛੋਟੇ ਸੀ ਉਦੋਂ, ਇਹਨਾਂ ਦਾ ਹਨਾ ਕੋਈ ਹੋ ਗਿਆ ਸੀ ਸਿਸਟਮ ਜੀ, ਛੱਡ ਛੜਾਈਆ ਹੋ ਗਿਆ ਸੀਗਾ। ਤੇ ਅੱਜ ਜੀ ਉਹ ਉਹਦੀ ਮਾਂ ਖੜੀ ਹੋਈ ਆ ਤੇ ਉਹ ਚੀਜ਼ ਜੀ ਥੋੜ੍ਹੀ ਆ ਪਿੰਡ ਤੌਰ ਤੇ ਵੀ ਗਲਤ ਲੱਗੀ ਹੈ ਤੇ ਅਸੀਂ ਪਿੰਡ ਦੇ ਲੋਕਾਂ ਤੋਂ ਸੁਣਦੇ ਰਹਿੰਦੇ ਹਾਂ ਗੱਲਾਂ ਵੀ ਉਹ ਇੱਕ ਨਾ ਮੁੱਦਾ ਬਣਾਇਆ ਜਾ ਰਿਹਾ।
ਉਹ ਕਿਉਂ ਬਣਾਇਆ ਜਾ ਰਿਹਾ, ਕੀ ਕਾਰਨ ਲੱਗਦਾ?
ਉਹ 'ਚ ਕਾਰਨ ਤਾਂ ਇਹ ਲੱਗਦਾ ਵੀ ਕਿਸੇ ਕੋਈ ਜਿਹੜੇ ਬੰਦੇ ਉਹਨਾਂ ਤੇ ਦਬਾਅ ਪਾ ਰਿਹਾ, ਕੋਈ CID ਵਾਲੇ ਲਾ ਲਓ ਜਾਂ ਕੋਈ ਸਰਕਾਰ ਵੱਲੋਂ ਦਬਾਅ ਪਾ ਰਿਹਾ ਵੀ ਇਹਦਾ ਜਲਦ ਤੋਂ ਜਲਦ ਸੰਸਕਾਰ ਕੀਤਾ ਜਾਵੇ। ਗੱਲ ਜੀ ਉਹੀ ਫੇਰ ਆ ਗਈ ਪੈਸੇ ਤੇ ਹਨਾ, ਕਹਿੰਦੇ ਆ ਹਰ ਇੱਕ ਬੰਦਾ ਕਿ ਵੀ ਪੈਸੇ ਤੇ ਗੱਲ ਨਿਬੜ ਜੂ ਜੀ, ਇਨਸਾਫ ਨਹੀਂ ਮਿਲ ਰਿਹਾ ਉਹ ਚੀਜ਼ ਨਾਲ ਜੀ।
ਬਿਲਕੁਲ, ਤੁਸੀਂ ਕਹਿਣਾ ਵੀ ਜਿਹੜਾ ਹੈਗਾ ਜੇਕਰ ਪਰਿਵਾਰ ਦੇ ਪੁਰਾਣੇ 15-15 ਸਾਲ ਦੇ ਮੈਂਬਰ ਵੀ ਕੱਢੇ ਜਾ ਰਹੇ, ਉਹਦਾ ਕਾਰਨ ਆ ਵੀ ਕਿ ਜਿਹੜਾ ਹੈਗਾ ਇਹਦਾ ਕਿਸ ਤਰੀਕੇ ਨਾਲ ਸੰਸਕਾਰ ਕਰਾਇਆ ਜਾਵੇ।
ਹਾਂਜੀ, ਇਹ ਸਾਰਾ ਜੀ ਢੁੱਕ ਦੀ ਗੱਲ ਆ ਵੀ ਇਹਦਾ ਕਿਸੇ ਨਾ ਕਿਸੇ ਗੱਲ ਨੂੰ ਠੰਡੀ ਪਾ ਕੇ ਤੇ ਇਹਦਾ ਸੰਸਕਾਰ ਮੁੰਡੇ ਦਾ ਕਰਵਾਇਆ ਜਾਵੇ।
ਤੇ ਮਤਲਬ ਇਹ ਆ ਜਿਹੜਾ ਹੈਗਾ ਇਹ ਤੋਂ ਬਿਨਾਂ ਇਹ ਵੀ ਹੋਇਆ, ਮੇਰੇ ਨਾਲ ਬਾਈ ਰਿਸ਼ਤੇਦਾਰ ਵੀ ਆ ਮੈਨੂੰ ਲੱਗਦਾ ਹਨਾ, ਇਹਨਾਂ ਦਾ ਪੁੱਛ ਲੈਣਾ।
ਹਾਂਜੀ ਹਾਂਜੀ ਹਾਂਜੀ।
ਤੇ ਬਾਈ ਤੁਹਾਡੇ ਰਿਸ਼ਤੇਦਾਰਾਂ ਤੱਕ ਵੀ ਜਿਹੜਾ ਹੈਗਾ ਪਹੁੰਚ ਕੀਤੀ ਜਾ ਰਹੀ ਹੈ ਸੰਸਕਾਰ ਵਾਸਤੇ?
ਹਾਂਜੀ, ਕੀਤੀ ਜਾ ਰਹੀ ਹੈ ਸਾਰਿਆਂ ਵਾਸਤੇ, ਸਾਰਿਆਂ ਨੂੰ ਬੁਲਾਇਆ ਜਾ ਰਿਹਾ ਵੀ ਤੁਸੀਂ ਇਹਨਾਂ ਨੂੰ ਦਬਾਅ ਪਾਓ ਜਾਂ ਤੁਹਾਡੇ ਕਹੇ ਲੱਗੂਗਾ ਜਿਹੜਾ ਮੁੰਡੇ ਦਾ ਚਾਚਾ, ਕਿਉਂ ਜਿਵੇਂ ਹੁਣ ਯੂਨੀਅਨ ਕਹੂਗੀ, ਜਥੇਬੰਦੀ ਉਹਨਾਂ ਨੂੰ ਕਹੂਗੀ, ਇਹ ਉਸੇ ਤਰ੍ਹਾਂ ਹੀ ਕਰਨਗੇ। ਤੇ ਸਾਰਾ ਪਿੰਡ, ਸਾਰਾ ਪੰਜਾਬ ਹੀ ਨਾਲ ਖੜਾ ਜੀ ਇਹਨਾਂ ਦੇ। ਹੁਣ ਇਹਨਾਂ ਨੂੰ ਪਰਿਵਾਰ ਨੂੰ ਪਾੜ ਕੇ ਉਹਦਾ ਸੰਸਕਾਰ ਕਿਸੇ ਨਾ ਕਿਸੇ ਤਰ੍ਹਾਂ ਕਰਨਾ ਚਾਹੁੰਦੇ ਆ, ਪਰ ਉਹਦਾ ਜਿੰਨਾ ਚਿਰ ਪਰਚਾ ਨਹੀਂ ਪਾਉਂਦੇ ਪਰਿਵਾਰ ਓਨਾ ਚਿਰ ਸਹਿਮਤ ਨਹੀਂ ਹੁੰਦਾ ਵੀ ਸਾਨੂੰ ਕੋਈ ਪੈਸੇ ਦੀ ਲੋੜ ਨਹੀਂ, ਕੁਛ ਨਹੀਂ, ਉਹਨਾਂ ਤੇ ਪਰਚਾ ਪਾਇਆ ਜਾਵੇ।
ਬਿਲਕੁਲ
ਤੇ ਬਸ ਇਹੀ ਮੰਗ ਆ ਜੀ ਸਰਕਾਰ ਤੋਂ।
ਬਿਲਕੁਲ। ਕਿਉਂਕਿ ਜਦੋਂ ਦਾ ਆਪਾਂ ਕਹੀਏ ਪੂਰੇ ਜਿਹੜਾ ਪੰਜਾਬ ਛੱਡੋ, ਜਿੱਥੇ ਵੀ ਦੁਨੀਆ ਭਰ ਦੇ ਪੰਜਾਬੀ ਬੈਠੇ ਆ, ਸੋ ਇਹ ਜਿਹੜੇ ਪਿੰਡ ਦੇ ਲੋਕ ਆ, ਉਹਨਾਂ ਦੇ ਰਿਸ਼ਤੇਦਾਰ ਆ, ਠੀਕ ਹੈ, ਕਿਉਂਕਿ ਆਪਾਂ ਨੂੰ ਪਤਾ ਜੇ ਐਡੀ ਵੱਡੀ ਡੈਥ ਹੋਈ ਵੀ ਆ ਤਾਂ ਪਰਿਵਾਰ ਜਿਹੜਾ ਹੈਗਾ ਉਹ ਤਾਂ ਆਪਾਂ ਗੱਲਬਾਤ ਕਰਦੇ ਵੀ ਚੰਗੇ ਨਹੀਂ ਲੱਗਦੇ। ਪਰ ਇਹ ਹੈਗਾ ਵੀ ਖੇਤਾਂ ਦੇ ਵਿੱਚ ਘਰ ਆ, ਇੱਥੇ ਮਤਲਬ ਨਾਲ ਡੇਰਾ। ਤੇ ਬਾਈ ਤੁਹਾਡੇ ਫਿਰ ਜਦੋਂ ਮੰਨ ਲਓ ਕਿਉਂਕਿ ਲਗਾਤਾਰ ਦਬਾਅ, ਤੇ ਤੁਹਾਡੇ ਪਿੰਡ ਦੇ ਲੋਕ ਫਿਰ ਇੱਥੇ ਰਾਤ ਨੂੰ ਵੀ ਜਿਹੜਾ ਹੈਗਾ ਤੁਸੀਂ
ਹਾਂਜੀ ਡੇਰੇ। ਹਾਂਜੀ, ਰਾਤ ਨੂੰ ਹੀ ਬੰਦੇ ਪਿੰਡ ਤੌਰ ਤੇ ਸਾਰੇ ਹੀ ਆ ਕੇ ਖੜਦੇ ਆ ਜੀ। ਪਿੰਡ ਦਾ ਬਹੁਤ ਸਹਿਯੋਗ ਆ, ਮੁੰਡੇ ਵੀ ਸਾਰੇ ਨਾਲ ਹੀ ਆ ਕੇ ਹੁੰਦੇ ਜੀ ਇੱਥੇ। ਰਾਤ ਨੂੰ ਵੀ ਬੰਦੇ ਉਹਨਾਂ ਨਾਲ ਇੱਕ ਪਰਿਵਾਰ ਤੌਰ ਤੇ ਖੜਦੇ ਆ ਜੀ ਆ ਕੇ ਆਸਾਨੀਆਂ ਤੌਰ ਤੇ।
ਸੋ ਲਾਸਟ ਕੋਈ ਯਾਦ ਤੁਹਾਡੀ ਜਿਹੜਾ ਹੈਗਾ ਸ਼ੁਭਕਰਨ ਨਾਲ?
ਲਾਸਟ ਜੀ ਜਿੱਦੇ ਇਹਨਾਂ ਨੇ ਮਤਲਬ ਕਿ 14, ਹਾਂਜੀ, 15 ਤਰੀਕ ਨੂੰ ਜਦੋਂ ਇੱਥੋਂ ਚਾਲੇ ਪਾਏ ਜੀ ਆਪਣੇ ਬਾਬਾ ਡੇਰੇ ਤੋਂ, ਉਦੋਂ ਮੈਨੂੰ ਹੀ ਕਾਲ ਕੀਤੀ ਹੈ ਜੀ, ਕਹਿੰਦੇ ਵੀ ਆ ਕੇ ਸਾਡੇ ਨਾਲ ਟਰਾਲੀ ਤਿਆਰ ਕਰਵਾ ਕੇ ਜਾਓ। ਉਦੋਂ ਵੀ ਬੰਦਾ ਇਹ ਕਹਿ ਕੇ ਗਿਆ ਜੀ ਵੀ ਆਪਾਂ ਮੋਰਚਾ ਫਤਿਹ ਕਰਕੇ ਆਉਣਾ ਜੀ। ਉਦੋਂ ਵੀ ਅਸੀਂ ਕੋਲ ਹੀ ਸੀ ਜਿੱਦੇ ਇੱਥੇ ਉਹ ਟਰਾਲੀ ਤਿਆਰ ਕੀਤੀ ਹੈ ਜੀ।
ਤੇ ਉਦੋਂ ਪਹਿਲਾਂ ਜਦੋਂ ਦਿੱਲੀ ਅੰਦੋਲਨ ਵੇਲੇ ਵੀ
ਹਾਂਜੀ, ਪਹਿਲੀ ਵਾਰ ਵੀ ਇਹ 20 ਦਿਨ ਲਾ ਕੇ ਆਇਆ ਜੀ ਮੁੰਡਾ ਅੰਦੋਲਨ ਵੇਲੇ।
ਅੰਦੋਲਨ।
ਹਾਂਜੀ ਹਾਂਜੀ।
ਸੋ ਇਹ ਆਪਾਂ ਜਿਹੜਾ ਹੈਗਾ ਸ਼ੁਭਕਰਮਨ ਦੇ ਜਿਹੜਾ ਹੈਗਾ ਘਰ ਤੋਂ ਤੁਹਾਡੇ ਨਾਲ ਗੱਲਬਾਤ ਕਰ ਰਹੇ ਹਾਂ। ਮੇਨ ਮੁੱਦਾ ਹੈਗਾ ਕਿ ਲਗਾਤਾਰ ਪ੍ਰਸ਼ਾਸਨ ਦੁਆਰਾ ਜਿਹੜਾ ਹੈਗਾ ਪਰਿਵਾਰ ਨੂੰ ਅਲੱਗ-ਅਲੱਗ ਤਰੀਕੇ ਨਾਲ ਕਾਨਫਰੰਸਾਂ ਕਰਾਂਗੇ ਜਾਂ ਪਾੜ ਕੇ ਆਪਾਂ ਕਿ ਜਿਵੇਂ ਹੁੰਦਾ ਹੀ ਆ ਪੁਲਿਸ ਦਾ ਕਿ ਵੀ ਕਿਸ ਤਰੀਕੇ ਨਾਲ ਜਿਹੜਾ ਹੈਗਾ ਇੱਕ ਵਾਰੀ ਸੰਸਕਾਰ ਕਰਾ ਦਿੱਤਾ ਜਾਵੇ, ਉਹ ਤੋਂ ਬਾਅਦ ਜਦੋਂ ਭੋਗ ਪੈ ਜਾਂਦਾ ਤਾਂ ਉਹ ਤੋਂ ਬਾਅਦ ਪਰਿਵਾਰ ਹੀ ਇਕੱਲਾ ਰਹਿ ਜਾਂਦਾ ਜਾਂ ਜਥੇਬੰਦੀਆਂ ਰਹਿ ਜਾਂਦੀਆਂ, ਤਾਂ ਫਿਰ ਉਹਨਾਂ ਜਿਹੜਾ ਹੈਗਾ ਆਪਾਂ ਗੱਲ ਕਰੀਏ ਇਨਸਾਫ ਦੀ ਗੱਲ ਕਿਤੇ ਨਾ ਕਿਤੇ ਆਪਾਂ ਕਹੀਏ ਧੁੰਦਲੀ ਪੈ ਜਾਂਦੀ ਹੈ। ਸੋ ਤੁਸੀਂ ਲਗਾਤਾਰ ਸਾਥ ਦੇ ਰਹੇ ਹੋ, ਤੁਹਾਡਾ ਵੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਪਰ ਇਹ ਹੈਗਾ ਕਿ ਪੰਜਾਬ ਸਰਕਾਰ ਨੂੰ ਇਨਸਾਫ ਵਾਲੇ ਪਾਸੇ ਤੁਰਨਾ ਚਾਹੀਦਾ, ਨਾ ਕਿ ਸੰਸਕਾਰ ਕਰਾਉਣ ਵਾਸਤੇ ਜਿਹੜਾ ਹੈਗਾ ਪਰਿਵਾਰ ਦੇ ਉੱਤੇ ਦਬਾਅ ਪਾਉਣ ਵਾਲੇ ਪਾਸੇ ਤੁਰਨਾ ਚਾਹੀਦਾ।